ਸ਼ਰਾਬ ਦੀ ਬਹੁਤ ਵੱਡੀ ਖੇਪ ਦੀ ਰਿਕਵਰੀ ਕੀਤੀ ਗਈ ਹੈ। ਇਹਦੇ ਵਿੱਚ 28,000 ਲੀਟਰ ਲਾਹਣ ਜਿਹੜੀ ਮੌਕਾ ਤੇ ਨਸ਼ਟ ਕੀਤੀ ਗਈ, 12 ਤਰਪਾਲਾਂ ਨੇ, ਦੋ ਹਲਕਾ ਪੱਛਮੀ ਦੇ, ਤੇ ਇਹਨਾਂ ਦੇ ਨਾਲ ਸਮੇਤ ਸਪੋਰਟਿੰਗ ਸਟਾਫ ਆਬਕਾਰੀ ਵਿੰਗ ਦਾ ਸੀਗਾ ਤੇ ਥਾਣਾ ਲਾਡੋਵਾਲ ਦੀ ਪੁਲਿਸ ਸੀਗੀ ਇਹਨਾਂ ਦੇ ਨਾਲ। ਇਲਾਕੇ ਵਿੱਚ ਗਸ਼ਤ ਕਰਦੇ ਪਏ ਸੀਗੇ ਤਾਂ ਇਹਨਾਂ ਨੂੰ ਮੁਖਬਰੀ ਹੋਈ ਕਿ ਭਾਰੀ ਮਾਤਰਾ ਦੇ ਵਿੱਚ ਜਿਹੜੀ ਲਾਹਣ ਆ ਉਹ ਪਾਣੀ 'ਚ ਡੁਬੋ ਕੇ ਰੱਖੀ ਹੋਈ ਹੈ, ਜੋ ਇਹਨਾਂ ਵੱਲੋਂ ਮੌਕਾ ਤੇ ਜਾ ਕੇ ਉੱਥੇ ਰੇਡ ਕੀਤੀ ਗਈ ਤੇ ਜਿਹੜਾ ਸਮਾਨ ਜਿਵੇਂ ਕਿ ਪਹਿਲਾਂ ਦੱਸਿਆ ਗਿਆ ਉਹ ਇਹਨਾਂ ਦੀ ਬਰਾਮਦਗੀ ਹੋਈ ਹੈ। ਦੌਰਾਨੇ ਇਲੈਕਸ਼ਨ ਬਹੁਤ ਵੱਡੀ ਖੇਪ ਦੀ ਰਿਕਵਰੀ ਕੀਤੀ ਗਈ ਹੈ ਲਾਡੋਵਾਲ ਪੁਲਿਸ ਵੱਲੋਂ।
ਉਹ ਹਿਸਾਬ ਨਾਲ ਗੱਟੇ ਚੱਕ ਕੇ ਕਿੱਦਾਂ ਲਿਆਉਂਦੇ ਆ।
ਅੱਜ ਲਾਡੋਵਾਲ ਪੁਲਿਸ ਵੱਲੋਂ ਜੀ ਸ਼ਰਾਬ ਦੀ ਬਹੁਤ ਵੱਡੀ ਖੇਪ ਦੀ ਰਿਕਵਰੀ ਕੀਤੀ ਗਈ ਹੈ। ਇਹਦੇ ਵਿੱਚ 28,000 ਲੀਟਰ ਲਾਹਣ ਜਿਹੜੀ ਮੌਕਾ ਤੇ ਨਸ਼ਟ ਕੀਤੀ ਗਈ, 12 ਤਰਪਾਲਾਂ ਨੇ, ਦੋ ਲੋਹੇ ਦੇ ਡੋਲ ਨੇ, ਦੋ ਪਤੀਲੇ ਤੇ ਦੋ ਪਾਈਪ ਪਲਾਸਟਿਕ ਰੰਗ ਕਾਲੇ। ਅੱਜ SHO ਸਾਹਿਬ ਸਾਡੇ ਇੰਸਪੈਕਟਰ ਵੀਰਿੰਦਰ ਸਿੰਘ, SHO Ladowal, ਇਹਨਾਂ ਦੇ ਨਾਲ ਐਕਸਾਈਜ਼ ਇੰਸਪੈਕਟਰ ਹਰਜੀਤ ਸਿੰਘ ਸੀਗੇ ਹਲਕਾ ਪੱਛਮੀ ਦੇ, ਤੇ ਇਹਨਾਂ ਦੇ ਨਾਲ ਸਮੇਤ ਸਪੋਰਟਿੰਗ ਸਟਾਫ ਆਬਕਾਰੀ ਵਿੰਗ ਦਾ ਸੀਗਾ ਤੇ ਥਾਣਾ ਲਾਡੋਵਾਲ ਦੀ ਪੁਲਿਸ ਸੀਗੀ ਇਹਨਾਂ ਦੇ ਨਾਲ। ਇਲਾਕੇ ਵਿੱਚ ਗਸ਼ਤ ਕਰਦੇ ਪਏ ਸੀਗੇ ਤਾਂ ਇਹਨਾਂ ਨੂੰ ਮੁਖਬਰੀ ਹੋਈ ਕਿ ਮਜ਼ਾਰਾ ਕਲਾਂ ਪਿੰਡ ਦੇ ਵਿੱਚ ਸ਼ਨੀ ਮੰਦਿਰ ਦੇ ਨੇੜੇ ਸਤਲੁਜ ਦਰਿਆ ਦੇ ਕੰਢੇ ਭਾਰੀ ਮਾਤਰਾ ਦੇ ਵਿੱਚ ਜਿਹੜੀ ਲਾਹਣ ਆ ਉਹ ਪਾਣੀ 'ਚ ਡੁਬੋ ਕੇ ਰੱਖੀ ਹੋਈ ਹੈ, ਜੋ ਇਹਨਾਂ ਵੱਲੋਂ ਮੌਕਾ ਤੇ ਜਾ ਕੇ ਉੱਥੇ ਰੇਡ ਕੀਤੀ ਗਈ ਤੇ ਜਿਹੜਾ ਸਮਾਨ ਜਿਵੇਂ ਕਿ ਪਹਿਲਾਂ ਦੱਸਿਆ ਗਿਆ ਉਹ ਇਹਨਾਂ ਦੀ ਬਰਾਮਦਗੀ ਹੋਈ ਹੈ। ਤੇ ਇਹ ਦੌਰਾਨ ਇਲੈਕਸ਼ਨ ਬਹੁਤ ਵੱਡੀ ਖੇਪ ਦੀ ਰਿਕਵਰੀ ਕੀਤੀ ਗਈ ਹੈ ਲਾਡੋਵਾਲ ਪੁਲਿਸ ਵੱਲੋਂ ਤੇ ਫਰਦਰ ਇਹਦੇ ਉੱਤੇ ਬੈਕਵਰਡ ਲਿੰਕੇਜਸ ਵਗੈਰਾ ਸਟੱਡੀ ਕੀਤੇ ਜਾ ਰਹੇ ਨੇ। ਅੱਜ ਲਾਡੋਵਾਲ ਪੁਲਿਸ ਵੱਲੋਂ ਜੀ ਸ਼ਰਾਬ ਦੀ ਬਹੁਤ ਵੱਡੀ ਖੇਪ ਦੀ ਰਿਕਵਰੀ ਕੀਤੀ ਗਈ ਹੈ। ਇਹਦੇ ਵਿੱਚ 28,000 ਲੀਟਰ ਲਾਹਣ ਜਿਹੜੀ ਮੌਕਾ ਤੇ ਨਸ਼ਟ ਕੀਤੀ ਗਈ, 12 ਤਰਪਾਲਾਂ ਨੇ, ਦੋ ਲੋਹੇ ਦੇ ਡੋਲ ਨੇ, ਦੋ ਪਤੀਲੇ ਤੇ ਦੋ ਪਾਈਪ ਪਲਾਸਟਿਕ ਰੰਗ ਕਾਲੇ। ਅੱਜ SHO ਸਾਹਿਬ ਸਾਡੇ ਇੰਸਪੈਕਟਰ ਵੀਰਿੰਦਰ ਸਿੰਘ, SHO Ladowal, ਇਹਨਾਂ ਦੇ ਨਾਲ ਐਕਸਾਈਜ਼ ਇੰਸਪੈਕਟਰ ਹਰਜੀਤ ਸਿੰਘ ਸੀਗੇ ਹਲਕਾ ਪੱਛਮੀ ਦੇ, ਤੇ ਇਹਨਾਂ ਦੇ ਨਾਲ ਸਮੇਤ ਸਪੋਰਟਿੰਗ ਸਟਾਫ ਆਬਕਾਰੀ ਵਿੰਗ ਦਾ ਸੀਗਾ ਤੇ ਥਾਣਾ ਲਾਡੋਵਾਲ ਦੀ ਪੁਲਿਸ ਸੀਗੀ ਇਹਨਾਂ ਦੇ ਨਾਲ। ਇਲਾਕੇ ਵਿੱਚ ਗਸ਼ਤ ਕਰਦੇ ਪਏ ਸੀਗੇ ਤਾਂ ਇਹਨਾਂ ਨੂੰ ਮੁਖਬਰੀ ਹੋਈ ਕਿ ਮਜ਼ਾਰਾ ਕਲਾਂ ਪਿੰਡ ਦੇ ਵਿੱਚ ਸ਼ਨੀ ਮੰਦਿਰ ਦੇ ਨੇੜੇ ਸਤਲੁਜ ਦਰਿਆ ਦੇ ਕੰਢੇ ਭਾਰੀ ਮਾਤਰਾ ਦੇ ਵਿੱਚ ਜਿਹੜੀ ਲਾਹਣ ਆ, ਉਹ ਪਾਣੀ 'ਚ ਡੁਬੋ ਕੇ ਰੱਖੀ ਹੋਈ ਹੈ, ਜੋ ਇਹਨਾਂ ਵੱਲੋਂ ਮੌਕਾ ਤੇ ਜਾ ਕੇ ਉੱਥੇ ਰੇਡ ਕੀਤੀ ਗਈ ਤੇ ਜਿਹੜਾ ਸਮਾਨ, ਜਿਵੇਂ ਕਿ ਪਹਿਲਾਂ ਦੱਸਿਆ ਗਿਆ, ਉਹ ਇਹਨਾਂ ਦੀ ਬਰਾਮਦਗੀ ਹੋਈ ਹੈ। ਤੇ ਇਹ ਦੌਰਾਨ ਇਲੈਕਸ਼ਨ ਬਹੁਤ ਵੱਡੀ ਖੇਪ ਦੀ ਰਿਕਵਰੀ ਕੀਤੀ ਗਈ ਹੈ ਲਾਡੋਵਾਲ ਪੁਲਿਸ ਵੱਲੋਂ ਤੇ ਫਰਦਰ ਇਹਦੇ ਉੱਤੇ ਬੈਕਵਰਡ ਲਿੰਕੇਜਸ ਵਗੈਰਾ ਸਟੱਡੀ ਕੀਤੇ ਜਾ ਰਹੇ ਨੇ।